ਅਸੀਂ ਖੜ੍ਹੇ ਹਾਂ ਇਸ ਟਾਈਮ ਜਗਰਾਉਂ ਦੇ ਲਾਗੇ ਲੰਮੇ ਪੈ ਲੰਮੇ ਜੱਟਪੁਰੇ ਪਿੰਡ ਦੇ ਵਿੱਚ। ਜਦੋਂ ਦਸਵੇਂ ਪਾਤਸ਼ਾਹ ਜੀ ਮਾਛੀਵਾੜਾ ਤੋਂ ਤੁਰਦੇ ਨੇ ਤਾਂ ਉਹ ਇਸ ਸਥਾਨ ਤੇ ਵੀ ਰੁਕਦੇ ਨੇ। ਇਸ ਅਸਥਾਨ ਦਾ ਕੀ ਇਤਿਹਾਸ ਹੈ, ਆਪਾਂ ਬਾਬਾ ਬਲਵੀਰ ਜੀ ਤੋਂ ਜਾਣਾਂਗੇ, ਜਿਹੜੇ ਇਸ ਸਥਾਨਾਂ ਦੀ ਸੇਵਾ ਕਰ ਰਹੇ ਨੇ, ਸੇਵਾ ਕਰਵਾ ਰਹੇ ਨੇ। ਤਾਂ ਸਾਰਿਆਂ ਤੋਂ ਪਹਿਲਾਂ ਆਪਾਂ ਬਾਬਾ ਜੀ ਨੂੰ ਫਤਿਹ ਬੁਲਾਉਂਦੇ ਹਾਂ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਇਸ ਸਥਾਨ ਦਾ, ਇਸ ਜਿਹੜਾ ਇਤਿਹਾਸਕ ਸਥਾਨ ਆ, ਕੀ ਨਾਂ ਤੋਂ ਜਾਣਿਆ ਜਾਂਦਾ ਤੇ ਇਹਦਾ ਇਤਿਹਾਸ ਆ ਉਹ ਵੀ ਤੁਸੀਂ ਸੰਗਤਾਂ ਨੂੰ ਜ਼ਰੂਰ ਸਰਵਣ ਕਰਾ ਦਿਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਸਾਧ ਸੰਗਤ ਜੀਓ, ਅੱਜ ਆਪਣੇ ਇਹ ਚੈਨਲ ਵਾਲੇ ਵੀਰ ਉਹ ਮਹਾਨ ਪਵਿੱਤਰ ਇਤਿਹਾਸਕ ਸਥਾਨ ਗੁਰਦੁਆਰਾ ਗੁਰੂਸਰ ਪੰਜੂਆਣਾ ਸਾਹਿਬ ਪਾਤਸ਼ਾਹੀ ਦਸਵੀਂ ਜੀ ਦੇ ਵਿਖੇ ਖੜ੍ਹੇ ਹਨ। ਇਹ ਉਹ ਪਵਿੱਤਰ ਸਥਾਨ ਹੈ ਸਾਧ ਸੰਗਤ ਜੀ, ਜਿੱਥੇ ਧੰਨ guru gobind singh ਜੀ ਮਹਾਰਾਜ ਕਲਗੀਧਰ ਸੱਚੇ ਪਾਤਸ਼ਾਹ ਜੀ ਇੱਕੀ ਦਿਨ ਇੱਥੇ ਮਹਾਰਾਜ ਨੇ ਵਿਸਰਾਮ ਕੀਤਾ। ਇੱਕੀ ਦਿਨ ਗੁਰੂ ਸਾਹਿਬ ਇਹ ਲੰਮੇ ਜੜਪੁਰੇ ਦੀ ਧਰਤੀ 'ਤੇ ਬਿਰਾਜੇ ਹਨ। ਜਦੋਂ guru gobind singh ਜੀ ਮਹਾਰਾਜ ਕਲਗੀਧਰ ਸੱਚੇ ਪਾਤਸ਼ਾਹ ਜੀ ਨੇ ਇਹ ਛੇ ਸੱਤ ਪੋਹ ਦੀ ਰਾਤ ਨੂੰ ਸ੍ਰੀ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ, ਸਰਸੇ ਨਦੀ 'ਤੇ ਆ ਕੇ ਘਸਮਾਨ ਦਾ ਜੰਗ ਹੋਇਆ, ਭਾਈ ਉਦੇ ਸਿੰਘ ਹੋਣਾਂ ਦੀ ਸ਼ਹੀਦੀ ਹੋਈ, ਭਾਈ ਬਚਿੱਤਰ ਸਿੰਘ ਜੀ ਜ਼ਖਮੀ ਹੋਏ ਅਤੇ ਪਰਿਵਾਰ ਦਾ ਵੀ ਵਿਛੋੜਾ ਹੋ ਗਿਆ। ਉੱਥੇ ਪਰਿਵਾਰ ਵਿਛੜ ਗਿਆ ਹੈ ਤਿੰਨ ਥਾਈਂ। ਛੋਟੇ ਸਾਹਿਬਜ਼ਾਦੇ ਮਾਤਾ ਗੁਜਰ ਕੌਰ ਜੀ ਇੱਕ ਪਾਸੇ ਅਤੇ ਮਾਤਾ ਸੁੰਦਰ ਕੌਰ ਜੀ, ਮਾਤਾ ਸਾਹਿਬ ਕੌਰ ਜੀ ਉਹ ਭਨੀ ਭਾਈ ਮਨੀ ਸਿੰਘ ਜੀ ਹੋਣਾਂ ਨਾਲ ਦਿੱਲੀ ਵੱਲ ਦੇ ਪਾਸੇ ਚਲੇ ਗਏ। ਆਪ guru gobind singh ਜੀ ਮਹਾਰਾਜ ਆਪਣੇ ਸਿੰਘਾਂ ਸਮੇਤ ਚਮਕੌਰ ਸਾਹਿਬ, ਭੁੱਠਾ ਸਾਹਿਬ ਹੁੰਦੇ ਚਮਕੌਰ ਸਾਹਿਬ ਆ ਕੇ ਗੜ੍ਹੀ ਦੇ ਵਿੱਚ ਠਹਿਰੇ, ਜਿੱਥੇ ਘਸਮਾਨ ਦਾ ਜੰਗ ਯੁੱਧ ਹੋਇਆ। ਉੱਥੋਂ ਗੁਰੂ ਸਾਹਿਬ ਚਮਕੌਰ ਸਾਹਿਬ ਤੋਂ ਚੱਲ ਕੇ ਝਾੜ ਸਾਹਿਬ, ਮਾਛੀਵਾੜਾ ਹੁੰਦੇ ਹੋਏ ਬਹਿਲੋਲ, ਕਨੇਚ, ਆਲਮਗੀਰ ਅਤੇ ਹੋਰ ਪਿੰਡ ਆਦਿਕ ਰਤਨਾ, ਮੋਹੀ, ਮੋਹੀ ਤੋਂ ਗੁਰੂ ਦਸਵੇਂ ਪਾਤਸ਼ਾਹ ਜੀ ਹੇਰਾਂ ਪਿੰਡ ਆਏ।
ਹੇਰ ਪਿੰਡ ਕਿਰਪਾਲ ਦਾਸ ਮਹੰਤ ਜਿਹੜਾ ਸੀ ਉਹ ਦਾਸੀ, ਉਸ ਦਾ ਡੇਰਾ ਸੀ। ਅਤੇ ਜਦੋਂ ਗੁਰੂ ਸਾਹਿਬ ਉੱਥੇ ਹੇਰਾਂ ਪਿੰਡ ਆਏ ਨੇ, ਇੱਕ ਰਾਤ ਮਹਾਰਾਜ ਨੇ ਉੱਥੇ ਕੱਟੀ ਹੈ। ਕਿਰਪਾਲ ਦਾਸ ਮਹੰਤ ਨੇ ਗੁਰੂ ਸਾਹਿਬ ਜੀ ਨੂੰ ਇਹ ਕਹਿ ਦਿੱਤਾ ਸੀ, ਇਹ ਇਤਿਹਾਸ ਦੇ ਵਿੱਚ ਸਾਧ ਸੰਗਤ ਜੀ ਵਰਣਨ ਕੀਤਾ ਗਿਆ ਹੈ, ਇਤਿਹਾਸ ਦੇ ਵਿੱਚ ਦੱਸਿਆ ਗਿਆ ਹੈ। ਕਿਰਪਾਲ ਦਾਸ ਮਹੰਤ ਗੁਰੂ ਸਾਹਿਬ ਜੀ ਨੂੰ ਕਹਿ ਰਿਹਾ ਹੈ, ਸੁਣਿਐ ਸਤਿਗੁਰ ਕਿਰਪਾ ਨਿਧਾਨ, ਇਨ ਗ੍ਰਾਮਨ ਮੈਂ ਤੁਰਕ ਮਹਾਨ, ਹਲਵਾਰੇੜਾ ਹਲਵਾਰੇੜਾ ਆਰ ਤਲਵੰਡੀ ਮੁਸਲਮਾਨ ਕੇ ਪਿੰਡ ਅਖੰਡੀ। ਜਿੰਨੇ ਹਲਵਾਰੇ ਨੂੰ ਹਲਵਾਰੇੜਾ ਪਿੰਡ ਲਿਖਿਆ ਹੋਇਆ, ਹਲਵਾਰਾ, ਤਲਵੰਡੀ ਆਦਿ ਕਾਂਡਲੂ ਜਿੰਨੇ ਵੀ ਇਹ ਪਿੰਡ ਹਨ, ਮੁਸਲਮਾਨਾਂ ਦਾ ਗੜ੍ਹ ਹੈ।
ਹੂੰ
ਮੁਸਲਮਾਨੀ ਤੁਰਕਾਂ ਦਾ ਤੇਜ਼ ਹੈ, ਉਹ ਜ਼ਿਆਦਾ ਇੱਥੇ ਰਹਿੰਦੇ ਹਨ। ਜੇ ਇੱਥੇ ਪਤਾ ਲੱਗ ਗਿਆ ਵੀ ਗੁਰੂ ਸਾਹਿਬ ਇੱਥੇ ਠਹਿਰੇ ਹੋਏ ਹੈ, ਗੁਰੂ ਸਾਹਿਬ ਜੀ ਨੂੰ ਬਾਗੀ ਕਰਾਰ ਦਿੱਤੇ ਗਏ ਹੈ, ਸਰਕਾਰ ਦੇ ਮਗਰ ਫੌਜ ਲੱਗੀ ਹੋਈ ਹੈ, ਹੋਵੇ ਤਾਂ ਗੁਰੂ ਸਾਹਿਬ ਨੂੰ ਆਪਾਂ ਵਿਦਾ ਕਰ ਦਈਏ ਤਾਂ ਚੰਗਾ ਹੈ।
ਹੂੰ
ਕਿਉਂਕਿ ਗੁਲਾਬੇ ਪੰਜਾਬੇ ਮਸੰਦ ਨੇ ਵੀ ਕਹਿ ਦਿੱਤਾ ਸੀ ਮਹਾਰਾਜ ਵੀ ਅਸੀਂ ਤਾਂ ਮਾਰੇ ਜਾਵਾਂਗੇ। ਉੱਥੇ ਵੀ ਦੋ ਦਿਨ ਹੀ ਮਹਾਰਾਜ ਰਹੇ ਸੀ, ਉਹਨੇ ਕਹਿ ਦਿੱਤਾ ਵੀ ਗਾਂਹ ਚਲੇ ਜਾਓ।
ਹੂੰ
ਅਤੇ ਜੇ ਗੁਰੂ ਸਾਹਿਬ ਨੇ ਕਨੇਚ ਆਏ ਅਤੇ ਫਤਿਹ ਤੋਂ ਘੋੜੀ ਮੰਗੀ, ਉਹਨੇ ਵੀ ਕਹਿ ਦਿੱਤਾ ਵੀ ਗਾਂਹ ਚਲੇ ਜਾਓ। ਕਿਰਪਾਲ ਦਾਸ ਮਹੰਤ ਨੇ ਵੀ ਕਹਿ ਦਿੱਤਾ ਮਹਾਰਾਜ ਅੱਗੇ ਚਲੇ ਜਾਓ।
ਹੂੰ
ਅਤੇ ਇਹ ਕਰਕੇ ਤਕਾ ਗੁਰੂ ਸਾਹਿਬ ਹੇਰਾਂ ਪਿੰਡ ਤੋਂ ਫਿਰ ਜਦੋਂ ਇਹ ਦੱਸਿਆ ਅਤੇ ਵੀ ਇਹ ਮੁਸਲਮਾਨੀ ਹੈ, ਪਿੰਡ ਗੜ੍ਹ ਹੈ, ਮਾੜੇ ਲੋਕ ਵਿੱਚ ਰਹਿੰਦੇ ਨੇ, ਜਿਹੜੇ ਸੂਹੀਆਂ ਦਿੰਦੇ ਆ, ਮੁਖਬਰੀਆਂ ਕਰਦੇ ਨੇ, ਅਤੇ ਮੇਰਾ ਡੇਰਾ ਬਰਬਾਦ ਹੋਊ, ਪਤਾ ਨਹੀਂ ਕੀ ਕੁਛ ਹੋ ਜਾਊਗਾ। ਅਤੇ ਉੱਥੇ ਫਿਰ ਲਿਖਿਆ ਇਤਿਹਾਸ ਦੇ ਵਿੱਚ, ਅਸੀਂ ਜਿਹੜਾ ਵੀ ਕੁਛ ਬੋਲਣਾ ਇਤਿਹਾਸ ਦੇ ਵਿੱਚ ਵੀ ਬੋਲਾਂਗੇ ਸੰਗਤ ਜੀ, ਆਪਦੇ ਕੋਲੋਂ ਨਹੀਂ ਕੋਈ ਕਹਾਂਗੇ। ਉੱਥੇ ਲਿਖਿਆ ਹੋਇਆ ਕਿਰਪਾਲ ਦਾਸ ਮਹੰਤ ਗੁਰੂ ਸਾਹਿਬ ਜੀ ਨੂੰ ਕਹਿ ਰਿਹਾ, ਲੰਮੇ ਗਰਾਮੇ ਪਿੰਡ ਦਾ ਨਾਂ ਜਿੱਥੇ ਆਪਾਂ ਖੜ੍ਹੇ ਹਾਂ, ਸਤਿਗੁਰੂ ਜੀ ਨੂੰ ਬੇਨਤੀ ਕਰਦਾ ਕਿਰਪਾਲ ਦਾਸ ਮਹੰਤ, ਸੱਚੇ ਪਾਤਸ਼ਾਹ ਇੱਥੋਂ ਇੱਕ ਲੰਮਾ ਪਿੰਡ ਜੜਪੁਰਾ ਨੇੜੇ ਹੀ ਹੈ, ਉੱਥੇ ਚਲੇ ਜਾਓ।
ਹੂੰ
ਉੱਥੇ ਲਿਖਿਆ ਹੋਇਆ ਹੈ ਲੰਮੇ ਗ੍ਰਾਮ ਆਪ ਚੱਲ ਜਾਈਏ। ਕਿਰਪਾਲ ਦਾਸ ਮਹੰਤ ਜੀ ਕਹਿੰਦੇ ਮਹਾਰਾਜ ਲੰਮੇ ਗ੍ਰਾਮ ਪਿੰਡ ਚਲੇ ਜਾਓ। ਲੰਮੇ ਗ੍ਰਾਮ ਆਪ ਚੱਲ ਜਾਈਏ, ਸੋ ਰਾਖੈ ਤੁਮਕੋ ਕਰ ਦਾਈਏ, ਨਰਸੋਂ ਹਜ਼ਾਰੋ ਦਾਦੇ ਪੋਤੇ, ਲਰਬੇ ਦ੍ਰਿੜ ਡਰ ਧਾਰਾ ਨਾ ਕੋਤੇ। ਭਾਵ ਉਹਨਾਂ ਦੇ ਡਰ ਨੇੜੇ ਨਹੀਂ, ਜਿਹੜੇ ਲੰਮੇ ਜੜਪੁਰੇ ਦੇ ਲੋਕ ਆ ਬੜੇ ਮਰਦ ਦਲੇਰ ਆ, ਅਤੇ ਮਹਾਰਾਜ ਉਹ ਉਹਨਾਂ ਪਾਸ ਤੁਸੀਂ ਠਹਿਰੋ, ਉੱਥੇ ਚਲੇ ਜਾਓ, ਉਹ ਆਪਣੇ ਕੋਲ ਆਪ ਜੀ ਨੂੰ, ਕਿਉਂਕਿ ਰੱਖਿਆ ਤਾਂ ਗੁਰੂ ਸਾਹਿਬ ਸਾਡੀ ਆਪ ਕਰਨ ਵਾਲੇ, ਉਹ ਤਾਂ ਸਮਰੱਥ ਸਤਿਗੁਰੂ ਹੈ। ਇਹ ਤਾਂ ਇੱਕ ਇਤਿਹਾਸ ਬਣਨਾ ਸੀ, ਗੁਰੂ ਸਾਹਿਬ ਦੇ ਕੌਤਕ ਸੀ ਸਾਰੇ ਇਹ, ਉਹਨਾਂ ਦੇ ਹੁਕਮ ਸੀ, ਉਹ ਤਾਂ ਇੱਕ ਬਚਨ ਦੇ ਨਾਲ, ਇੱਕ ਫੁਰਨੇ ਨਾਲ ਹੀ ਸਭ ਕੁਝ ਖਤਮ ਕਰ ਸਕਦੇ ਸੀ।
ਇਹ ਕਰਕੇ ਗੁਰੂ ਸਾਹਿਬ ਫਿਰ ਉੱਥੋਂ ਹੇਰਾਂ ਤੋਂ ਜਦੋਂ ਕਿਰਪਾਲ ਦਾਸ ਮਹੰਤ ਨੇ ਕਿਹਾ ਤੇ ਮਹਾਰਾਜ ਜੀ ਉੱਥੋਂ ਚੱਲ ਕੇ ਫਿਰ ਆਪਣੇ ਰਾਜੋਆਣਾ ਕਾ ਰਾਜੋਆਣਾ ਕਲਾਂ, ਜਿੱਥੇ ਮੰਜੀ ਸਾਹਿਬ ਅਸਥਾਨ ਬਣਿਆ ਹੋਇਆ ਹੈ ਗੁਰੂ ਦਸਵੇਂ ਪਾਤਸ਼ਾਹ ਜੀ ਦਾ, ਰਾਜੋਆਣਾ ਕਲਾਂ ਤੋਂ ਫਿਰ ਰਾਏਕੋਟ ਜਿੱਥੇ ਔਸਰ ਝੋਟੀ ਦੁੱਧ ਚੁਆਇਆ, ਉੱਥੋਂ ਮਹਾਰਾਜ ਜੀ ਕੌਤਕ ਕਰਕੇ siloani ਪਿੰਡ ਆ ਗਏ। siloani ਪਿੰਡ ਗੁਰਦੁਆਰਾ ਬੇਰੀ ਸਾਹਿਬ ਬਣਿਆ ਹੋਇਆ, ਉੱਥੇ ਵੀ ਗੁਰੂ ਮਹਾਰਾਜ ਕੁਝ ਸਮਾਂ ਰੁਕੇ ਸਨ। ਦੱਸਦੇ ਹਨ ਵੀ ਫਿਰ ਇਹ ਰਾਏ ਕੱਲਾ ਗੁਰੂ ਸਾਹਿਬ ਜੀ ਨੂੰ ਇਹ ਪਿੰਡ siloani, ਜਿਹੜਾ ਉਦੋਂ ਗੁਰਦੁਆਰਾ ਸਾਹਿਬ ਵੀ ਬਹੁਤ ਉੱਚੀ ਜਗ੍ਹਾ 'ਤੇ ਥੇ ਹੁੰਦਾ ਸੀ, ਉੱਥੇ ਮਹਾਰਾਜ ਜੀ ਬੈਠੇ ਤੇ ਰਾਏ ਕੱਲਾ ਗੁਰੂ ਸਾਹਿਬ ਜੀ ਨੂੰ ਆ ਕੇ ਮਿਲਿਆ। ਰਾਏ ਕੱਲੇ ਨੇ ਬੇਨਤੀ ਕੀਤੀ, ਮਹਾਰਾਜ ਬਹੁਤ ਚਿਰਾਂ ਤੋਂ ਮੈਂ ਤਾਂ ਤੁਹਾਨੂੰ ਉਡੀਕ ਰਿਹਾ, ਕਿਰਪਾ ਕਰੋ ਆਪ ਜੀ ਇੱਥੇ ਕੁਛ ਸਮਾਂ ਰੁਕੋ। ਗੁਰੂ ਮਹਾਰਾਜ ਸਾਹਿਬ ਕਹਿੰਦੇ ਅੱਗੇ ਇੱਕ ਗਰਾਂ ਰਿਹਾ ਪਿੰਡ ਲੰਮਾ, ਲੰਮੇ ਪਿੰਡ ਵਿੱਚ ਅਸੀਂ ਠਹਿਰਾਂਗੇ ਤੇ ਉੱਥੇ ਫਿਰ ਚੂੜਾਮਣ ਕਵੀ ਭਾਈ ਸੰਤੋਖ ਸਿੰਘ ਹੋਣਾ ਨੇ ਲਿਖਿਆ ਵੀ ਲੰਮੇ ਗ੍ਰਾਮ ਬਰਾਜੀਏ ਆਇਓ ਮੈਂ ਸੰਗੀ, ਬੈਠ ਬਤਾਵੋ ਸਮਾਂ ਕੁਛ ਮਮ ਪੂਰ ਹੋ ਮੰਗੀ।
ਹੂੰ
ਰਾਏ ਕੱਲੇ ਨੇ ਬੇਨਤੀ ਕੀਤੀ, ਮਹਾਰਾਜ ਸਾਡੀਆਂ ਵੀ ਆਸਾਂ ਮਨਸਾਂ ਪੂਰੀਆਂ ਕਰੋ, ਕੁਝ ਸਮਾਂ ਇੱਥੇ ਠਹਿਰੋ। ਆਪ ਜੀ ਦੀ ਕਿਰਪਾ ਨਾਲ ਰਾਏ ਕੱਲਾ ਕਹਿੰਦਾ ਮਹਾਰਾਜ ਸਾਰਾ ਇਲਾਕਾ ਮੇਰੇ ਮਤਹਿਤ ਹੈ ਤੇ ਜਿੰਨਾ ਚਿਰ ਤੱਕ ਤੁਸੀਂ ਬਿਰਾਜਣਾ ਇੱਥੇ ਬਿਰਾਜੋ। ਫਿਰ ਗੁਰੂ ਸਾਹਿਬ ਰਾਏ ਕੱਲੇ ਦੀਆਂ ਬੇਨਤੀਆਂ ਨੂੰ ਮੰਨ ਕੇ ਇਹ ਲੰਮੇ ਜੜਪੁਰੇ ਨਗਰ ਵਿੱਚ ਇੱਕੀ ਦਿਨ ਮਹਾਰਾਜ ਇੱਥੇ ਬਿਰਾਜੇ, ਇੱਕੀ ਦਿਨ ਵਿਸਰਾਮ ਕੀਤਾ, ਇੱਕੀ ਦਿਨ ਰਹੇ, ਵੀਹ ਇੱਕੀਸ ਰਹੇ ਗੁਰ ਲੰਮੇ ਇੱਕੀ ਦਿਨ।
ਹੂੰ
ਤੇ ਗੁਰੂ ਮਹਾਰਾਜ ਸਾਹਿਬ ਕਹਿੰਦੇ ਰਾਏ ਕੱਲੇ ਨੂੰ, ਕਹਿੰਦੇ ਰਾਏ ਵੀ ਇੱਕ ਸੇਵਾ ਲਾਉਣੀ ਆ ਵੀ ਸਾਡੇ ਸਾਹਿਬਜ਼ਾਦੇ ਅਤੇ ਮਾਤਾ ਜੀ, ਉਹਨਾਂ ਦਾ ਪਤਾ ਲੱਗਿਆ ਵੀ ਉਹ sirhind ਦੇ ਵਿੱਚ ਵਜੀਦੇ ਦੀ ਕੈਦ ਵਿੱਚ ਬੰਦ ਹਨ, ਵੀ ਉਹਨਾਂ ਦਾ ਸਾਰਾ ਬਿਰਤਾਂਤ, ਸਾਰੀ ਖਬਰਸਾਰ ਸਾਨੂੰ ਇੱਥੇ ਲਿਆ ਕੇ ਦਿਓ। ਉਹ ਬੰਦਾ ਜਾਵੇ ਜਿਹੜਾ ਬਹੁਤ ਛੇਤੀ ਤੇ ਜਲਦੀ ਉੱਥੋਂ ਖਬਰ ਲੈ ਕੇ ਸਾਡੇ ਕੋਲ ਪਹੁੰਚੇ। ਦੱਸਦੇ ਹਨ ਵੀ ਰਾਏ ਕੱਲੇ ਨੇ ਆਪਣਾ ਖਾਸ ਸੇਵਾਦਾਰ ਨੂਰਾ ਮਾਹੀ ਤੇ ਨੂਰੇ ਮਾਹੀ ਨੂੰ ਇਹ ਲੰਮੇ ਜੜਪੁਰੇ ਦੀ ਧਰਤੀ ਤੋਂ ਰਾਏ ਕੱਲੇ ਨੇ ਗੁਰੂ ਸਾਹਿਬ ਜੀ ਦਾ ਹੁਕਮ ਮੰਨ ਕੇ ਨੂਰੇ ਮਾਹੀ ਨੂੰ ਇੱਥੋਂ ਭੇਜਿਆ ਤੇ ਨੂਰਾ ਮਾਹੀ sirhind ਜਾ ਕੇ ਸਾਰਾ ਬਿਰਤਾਂਤ ਸੁਣ ਕੇ ਤੇ ਭਾਵੇਂ ਨੂਰੇ ਮਾਹੀ ਦੀ ਭੈਣ ਵੀ ਉੱਥੇ ਸੀ, ਹੋਰ ਵੀ ਸੀ, ਤੇ ਸਾਰਾ ਉਹਨਾਂ ਤੋਂ ਪੁੱਛਗਿੱਛ ਕਰਕੇ ਸਾਰਾ ਸਾਕਾ ਸੁਣ ਕੇ ਵੀ ਕਿਵੇਂ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ, ਕਿਵੇਂ ਕਿਵੇਂ ਉਹਨਾਂ ਨਾਲ ਵਾਪਰੀ, ਤੇ ਉਹ ਸਾਰੀ ਖਬਰਸਾਰ ਲੈ ਕੇ ਨੂਰਾ ਮਾਹੀ ਫਿਰ ਲੰਮੇ ਜੜਪੁਰੇ ਜਿੱਥੇ ਅਸੀਂ ਖੜ੍ਹੇ ਹਾਂ ਇੱਥੇ ਪਹੁੰਚਿਆ ਹੈ। ਉਹ ਜੰਡ ਸਾਹਿਬ ਅੱਜ ਵੀ ਮੌਜੂਦ ਹੈ, ਜਿਹਦੇ ਉੱਪਰ ਗੁਰੂ ਸਾਹਿਬ ਜੀ ਨੇ ਉੱਥੇ ਵੀਰ ਆਸਣ 'ਤੇ ਬੈਠਿਆ ਹੋਇਆ, ਜਿੱਥੇ ਮਹਾਰਾਜ ਜੀ ਦੇ ਪ੍ਰਕਾਸ਼ ਹਨ, ਪ੍ਰਕਾਸ਼ ਅਸਥਾਨ ਹੈ, ਵੀ ਦੇਖੋ ਭਾਈ ਕਿਤੇ ਨੂਰਾ ਮਾਹੀ ਆਉਂਦਾ ਹੋਵੇ। ਰਾਏ ਕੱਲਾ ਕਹਿੰਦਾ ਮਹਾਰਾਜ ਬਹੁਤ ਦੂਰ ਹੈ sirhind, ਅੱਸੀ ਪਚਾਸੀ ਮੀਲ ਹੈ, ਇਹ ਤਾਂ ਅੱਜ ਨਹੀਂ ਵੀ ਕੱਲ੍ਹ ਤੱਕ ਆਊਗਾ। ਦੂਜੇ ਪਹਿਰ ਫੇਰ ਬਚਨ ਕੀਤਾ, ਕਹਿੰਦੇ ਦੇਖੋ ਦੇਖੋ ਭਾਈ ਕਿਤੇ ਨੂਰਾ ਮਾਹੀ ਆਉਂਦਾ ਹੋਵੇ। ਫੇਰ ਵੀ ਕਿਹਾ ਵੀ ਨਹੀਂ ਮਹਾਰਾਜ ਹਜੇ ਨਹੀਂ ਆ ਸਕਦਾ। ਜਦੋਂ ਤੀਜਾ ਪਹਿਰ ਹੋਇਆ ਸ਼ਾਮ ਦਾ ਟਾਈਮ, ਫੇਰ ਮਹਾਰਾਜ ਨੇ ਬਚਨ ਕੀਤਾ, ਦੇਖੋ ਕਿਤੇ ਨੂਰਾ ਮਾਹੀ ਆਉਂਦਾ ਹੋਵੇ। ਉਹਨਾਂ ਨੇ ਕਿਹਾ ਵੀ ਤਿੰਨ ਬਚਨ ਮਹਾਰਾਜ ਨੇ ਕਰ ਦਿੱਤੇ ਵੀ ਆਪਾਂ ਦੇਖੋ ਇੱਕ ਜਣਾ ਉੱਤੇ ਚੜ੍ਹ ਕੇ। ਇਹ ਜੰਡ ਸਾਹਿਬ ਦੇ ਉੱਪਰ ਇੱਕ ਸਿੰਘ ਨੂੰ ਸੇਵਾਦਾਰ ਨੂੰ ਚੜ੍ਹਾਇਆ। ਉਹਨੇ ਦੇਖਿਆ ਵੀ ਧੂੜ ਉੱਡਦੀ ਆਉਂਦੀ ਹੈ, ਵੀ ਨੂਰਾ ਮਾਹੀ ਹੋਈ ਆ ਰਿਹਾ ਨੇ। ਇੰਨੇ ਪਲਾਂ ਵਿੱਚ ਨੂਰਾ ਮਾਹੀ ਨੇੜੇ ਆ ਗਿਆ, ਉਹਨਾਂ ਨੂੰ ਦਿਸਣ ਲੱਗ ਪਿਆ। ਉਹਨਾਂ ਨੇ ਥੱਲੇ ਉਤਰ ਕੇ ਜੰਡ ਸਾਹਿਬ ਤੋਂ ਮਹਾਰਾਜ ਨੂੰ ਬੇਨਤੀ ਕਰ ਦਿੱਤੀ, ਦੱਸ ਦਿੱਤਾ ਵੀ ਮਹਾਰਾਜ ਨੂਰਾ ਮਾਹੀ ਆ ਗਿਆ ਹੈ। ਇੰਨੇ ਪਲਾਂ ਵਿੱਚ ਗੁਰੂ ਸਾਹਿਬ ਦੇ ਚਰਨਾਂ ਵਿੱਚ ਨੂਰਾ ਮਾਹੀ ਵੀ ਹਾਜ਼ਰ ਹੋ ਗਿਆ ਹੈ। ਰਾਏ ਕੱਲਾ ਮਹਾਰਾਜ ਦੇ ਚਰਨਾਂ 'ਚ ਬੈਠਾ ਹੈ। ਉਹ ਟਾਈਮ 'ਤੇ ਗੁਰੂ ਸਾਹਿਬ ਦੇ ਨਾਲ ਪੰਜਾਂ ਪਿਆਰਿਆਂ 'ਚੋਂ ਦੋ ਪਿਆਰੇ, ਇੱਕ ਮੁਖੀ ਪਿਆਰੇ ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਤੀਜੇ ਭਾਈ ਮਾਨ ਸਿੰਘ ਜੀ ਸਨ। ਕਿਉਂਕਿ ਪੰਜਾਂ ਪਿਆਰਿਆਂ 'ਚੋਂ ਤਿੰਨ ਪਿਆਰੇ ਚਮਕੌਰ ਸਾਹਿਬ ਦੀ ਜੰਗ ਵਿੱਚ ਸ਼ਹੀਦ ਹੋ ਗਏ ਸਨ।
ਜੀ।
ਤੇ ਇਹ ਤਿੰਨ ਪਿਆਰੇ ਤੇ ਦੋ ਪਿਆਰੇ ਤੀਜੇ ਭਾਈ ਮਾਨ ਸਿੰਘ ਜੀ ਵੀ ਮਹਾਰਾਜ ਦੇ ਕੋਲ ਤੇ ਭਾਈ ਦਇਆ ਸਿੰਘ ਜੀ ਚੌਰ ਸਾਹਿਬ ਕਰ ਰਹੇ ਆ।
ਜੀ।
ਰਾਏ ਕੱਲਾ ਬੈਠਾ ਹੈ, ਹੋਰ ਸਰੋਤਾ ਸੰਗਤ ਬੈਠੀ ਹੈ। ਇਸ ਪਿੰਡ ਦੇ ਵੱਡੇ ਬਜ਼ੁਰਗ ਜਿਨ੍ਹਾਂ ਦੀ ਉਮਰ ਉਹ ਟਾਈਮ 'ਤੇ ਦੱਸਦੇ ਆ ਵੀ ਚੌਂਤੀ ਪੈਂਤੀ ਸਾਲ ਦੀ ਸੀ, ਜਵਾਨ ਉਮਰ ਸੀ, ਬਾਬਾ ਰਾਮਦਿੱਤ ਸਿੰਘ ਢਿੱਲੋਂ।
ਜੀ।
ਬਾਬਾ ਰਮਦਿੱਤ ਸਿੰਘ ਢਿੱਲੋਂ ਇਸ ਪਿੰਡ ਦੇ ਬਜ਼ੁਰਗ ਸੀ, ਮੁਖੀ, ਤੇ ਉਹ ਵੀ ਕੋਲੇ ਬੈਠੇ ਨੇ। ਹੋਰ ਆਸ ਪਾਸ ਦੀ ਸੰਗਤ ਬੈਠੀ ਹੈ। ਤੇ ਜਦੋਂ ਨੂਰਾ ਮਾਹੀ ਆਇਆ, ਆ ਕੇ ਗੁਰੂ ਸਾਹਿਬ ਦੇ ਚਰਨਾਂ 'ਚ ਗਲ 'ਚ ਪੱਲਾ ਪਾ ਕੇ sirhind ਦਾ ਵਾਕਿਆ ਸੁਣਾਉਣ ਲੱਗਿਆ। ਸਾਹਿਬਜ਼ਾਦਿਆਂ ਦੀ ਸ਼ਹੀਦੀ ਦੀ ਖਬਰ ਜਦੋਂ ਦੱਸਣ ਲੱਗਿਆ ਹੈ ਤੇ ਨੂਰੇ ਮਾਹੀ ਦਾ ਗਲਾ ਰੁਕ ਗਿਆ ਹੈ।
ਹੂੰ।
ਗਲ ਜਿਹੜਾ ਕੰਠ ਸੀ ਭਰ ਆਇਆ ਅਤੇ ਅੱਖਾਂ 'ਚੋਂ ਹੰਝੂ ਡਿੱਗਦੇ ਨੇ। ਨੂਰਾ ਮਾਹੀ ਬਹੁਤ ਧਾਹਾਂ ਮਾਰਦਾ ਤੇ ਰੋਂਦਾ ਹੈ। ਉਹ ਤੋਂ ਗੁਰੂ ਸਾਹਿਬ ਦੇ ਲਾਲ ਤੇ ਸਾਹਿਬਜ਼ਾਦੇ ਸਾਹਿਬਜ਼ਾਦਿਆਂ ਦੀ ਮਾਤਾ ਦੀ ਖਬਰ ਦੱਸੀ ਨਹੀਂ ਜਾ ਸਕੀ ਸੀ, ਇੰਨਾ ਬੈਰਾਗ ਚੱਲ ਰਿਹਾ ਸੀ।
ਵਾਹਿਗੁਰੂ ਵਾਹਿਗੁਰੂ।
ਫਿਰ ਗੁਰੂ ਦਸਵੇਂ ਪਾਤਸ਼ਾਹ ਨੇ ਕਿਹਾ, ਨੂਰਿਆ, ਸਾਨੂੰ ਸਭ ਪਤਾ sirhind ਦੇ ਵਿੱਚ ਕੀ ਕੁਛ ਹੋਇਆ, ਪਰ ਅਸੀਂ ਤੇਰੇ ਮੂੰਹੋਂ ਸੁਣਨੀ ਚਾਹੁੰਦੇ ਹਾਂ, ਤੂੰ ਸਾਨੂੰ ਤਕੜਾ ਹੋ ਕੇ ਕਹਿੰਦੇ ਖਬਰ ਸੁਣਾ ਦੇ, ਕਿਉਂਕਿ ਗੁਰੂ ਸਾਹਿਬ ਨੇ ਤੁਰਕ ਰਾਜ ਦੀਆਂ ਜੜ੍ਹਾਂ ਇੱਥੇ ਪੱਟਣੀਆਂ ਸਨ, ਵੀਰ ਆਸਣ ਤੇ ਬੈਠੇ ਸੀ।
ਹੂੰ
ਤੇ ਜਦੋਂ ਫਿਰ ਨੂਰੇ ਮਾਹੀ ਨੂੰ ਗੁਰੂ ਸਾਹਿਬ ਨੇ ਧੀਰਜ ਦਿੱਤੀ, ਫਿਰ ਨੂਰਾ ਮਾਹੀ ਖੜ੍ਹ ਕੇ ਜਦੋਂ ਖਬਰ ਸੁਣਾਉਣ ਲੱਗ ਪਿਆ, ਉੱਧਰੋਂ ਨੂਰਾ ਮਾਹੀ ਸਾਹਿਬਜ਼ਾਦਿਆਂ ਦੀਆਂ ਖਬਰਾਂ ਸੁਣਾਈ ਜਾ ਰਿਹਾ ਹੈ, ਕਿਵੇਂ ਕਿਵੇਂ ਬੀਤੀ ਹੈ, ਕਿਵੇਂ ਠੰਡੇ ਬੁਰਜ ਵਿੱਚ ਰੱਖੇ, ਭੁੱਖੇ ਤਿਹਾਏ, ਤੇ ਉਹ ਵੀ ਇੰਨੀ ਠੰਡ ਦੇ ਵਿੱਚ, ਪੋਹ ਦਾ ਮਹੀਨਾ ਹੋਵੇ, ਇੰਨੀ ਸਰਦੀ ਤੇ ਬਰਫ਼ ਪੈਂਦੀ ਹੋਵੇ, ਕੋਈ ਬਿਸਤਰਾ ਨਹੀਂ, ਕੋਈ ਉੱਪਰ ਲੀੜਾ ਕੱਪੜਾ ਨਹੀਂ ਹੈ, ਤੇ ਠੰਡ ਦੇ ਠੰਡੇ ਬੁਰਜ ਵਿੱਚ ਰੱਖੇ ਗਏ ਵੀ ਇਹ ਮੰਨ ਜਾਣ ਤੇ ਤਸੀਹੇ ਦਿੱਤੇ।
ਹੂੰ ਵਾਹਿਗੁਰੂ
ਤਿੰਨ ਦਿਨ ਉਹਨਾਂ ਦੀ ਪੇਸ਼ੀ ਹੋਈ ਹੈ। ਤੀਜੇ ਦਿਨ ਫਿਰ ਇਹਨਾਂ ਦੁਸ਼ਟਾਂ ਨੇ, ਜਿਹੜੇ ਪਾਪੀ ਸੀ ਲੋਕ, ਉਹਨਾਂ ਨੇ ਨੀਹਾਂ ਵਿੱਚ ਚਿਣ ਕੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰ ਦਿੱਤਾ ਹੈ ਅਤੇ ਮਾਤਾ ਜੀ ਵੀ ਆਪਣੀ ਮੌਜ ਦੇ ਵਿੱਚ ਸਰੀਰ ਛੱਡ ਕੇ ਸੱਚਖੰਡ ਚਲੇ ਗਏ।
ਵਾਹਿਗੁਰੂ।
ਇਹ ਜਦੋਂ ਸਾਰਾ ਬਿਰਤਾਂਤ ਗੁਰੂ ਸਾਹਿਬ ਨੇ ਨੂਰੇ ਮਾਹੀ ਕੋਲੋਂ ਸੁਣਿਆ, ਫਿਰ ਗੁਰੂ ਸਾਹਿਬ ਨੇ ਪੁੱਛਿਆ, ਨੂਰਿਆ, ਜਦੋਂ ਇਹੋ ਜਿਹੇ ਬੰਦੇ ਫਤਵੇ ਦੇ ਰਹੇ ਸੀਗੇ, ਕੋਈ ਕਹਿੰਦਾ ਸੀ ਜੰਮਦੀਆਂ ਸੂਲਾਂ ਦੇ ਮੂੰਹ ਤਿੱਖੇ ਆ, ਝੂਠੇ ਨੰਦ ਵਰਗੇ ਕਾਜੀ ਮਲਾਣੇ, ਕੋਈ ਕਹਿੰਦਾ ਇਹ ਨਾਗਾਂ ਦੇ ਬੱਚੇ ਨਾਗ ਹੈ, ਸਿਰੀਆਂ ਫੇਹ ਦੇਣੀਆਂ ਚਾਹੀਦੀਆਂ, ਇੱਕ guru gobind singh ਜੀ ਲੋਟ ਨਹੀਂ ਆਉਂਦੇ, ਦੋ ਹੋਰ ਉੱਠ ਖੜ੍ਹੇ, ਪਤਾ ਨਹੀਂ ਕੀ ਹੋਊਗਾ। ਇਹੋ ਜਿਹੀਆਂ ਗੱਲਾਂ ਕਰ ਕਰਕੇ ਫਤਵੇ ਦੇ ਦੇ ਕੇ ਸਾਹਿਬਜ਼ਾਦਿਆਂ ਨੂੰ ਉਹਨਾਂ ਨੇ ਸ਼ਹੀਦ ਕਰਾਇਆ। ਅਤੇ ਜਦੋਂ ਇਹ ਸਾਰਾ ਬਿਰਤਾਂਤ ਨੂਰਾ ਮਾਹੀ ਦੱਸ ਰਿਹਾ ਸੀ ਅਤੇ ਗੁਰੂ ਸਾਹਿਬ ਕਹਿੰਦੇ, ਨੂਰਿਆ, ਜਦੋਂ ਇਹ ਸਾਰੇ ਫਤਵੇ ਦੇ ਰਹੇ ਸੀਗੇ ਵੀ ਕਿਸੇ ਦੇ ਮਨ ਦੇ ਵਿੱਚ ਦਇਆ ਨਹੀਂ ਆਈ ਵੀ ਇਹ ਤਾਂ ਸ਼ੀਰਖੋਰ ਬੱਚੇ ਐ, ਵੀ ਸੱਤ ਸਾਲ ਨੌ ਸਾਲ ਦੀ ਉਮਰ ਹੈ ਸਾਰੀ, ਸ਼ੀਰਖੋਰ, ਇਹਨੂੰ ਦੋਸ਼ ਨਾਲ ਲੇਸ ਵੀ ਲਿਖਿਆ ਵੀ ਸ਼ੀਰਖੋਰ ਬਾਲਕਾਂ ਦਾ ਬੱਚਿਆਂ ਦਾ ਕੀ ਕਸੂਰ ਹੈ ਜਿਨ੍ਹਾਂ ਨੂੰ ਏਡੀ ਵੱਡੀ ਭਾਰੀ ਸਜ਼ਾ।
ਹੂੰ
ਫਿਰ ਨੂਰੇ ਮਾਹੀ ਨੇ ਦੱਸਿਆ, ਹਾਂ ਮਹਾਰਾਜ, ਵੀ ਸ਼ੇਰ ਖਾਂ ਮੁਹੰਮਦ ਜਿਹੜਾ ਮਲੇਰ ਕੋਟਲੀਆ ਸੀ, ਉਹਨੇ ਭਰੀ ਹੋਈ ਕਚਹਿਰੀ ਵਿੱਚ ਹਾਅ ਦਾ ਨਾਅਰਾ ਮਾਰਿਆ ਸੀ।
ਹੂੰ
ਉਹਨੇ ਕਿਹਾ ਸੀ, ਵਜੀਦੇ ਨੂੰ ਚੈਲੰਜ ਕੀਤਾ ਵੀ ਇਹ ਤੁਸੀਂ ਬਹੁਤ ਵੱਡਾ ਜ਼ੁਲਮ ਕਰ ਰਹੇ ਹੋ, ਕੁਨਿਆਂ ਕਰ ਰਹੇ ਹੋ, ਸਾਡਾ ਇਸਲਾਮ ਧਰਮ ਬਿਲਕੁਲ ਆਗਿਆ ਨਹੀਂ ਦਿੰਦਾ, ਇਜਾਜ਼ਤ ਨਹੀਂ ਦਿੰਦਾ ਇਹਨਾਂ ਮਾਸੂਮਾਂ ਦੇ ਉੱਤੇ ਉੱਪਰ ਐਡਾ ਵੱਡਾ ਤੁਸੀਂ ਕਹਿਰ ਕਰੋ, ਇਹਨਾਂ ਨੂੰ ਛੱਡਣਾ ਚਾਹੀਦਾ।
ਹੂੰ
ਗੁਰੂ ਸਾਹਿਬ ਦੇ ਪਾਸ ਪਹੁੰਚਾਉਣਾ ਚਾਹੀਦਾ ਹੈ। ਜੇ ਤੁਹਾਡਾ ਕੋਈ ਆਪਣਾ ਵੈਰ ਵਿਰੋਧ ਗੁਰੂ ਸਾਹਿਬ ਨਾਲ ਆ ਤਾਂ ਮੈਦਾਨੇ ਜੰਗ ਵਿੱਚ ਜਾ ਕੇ ਟੱਕਰ ਲਵੋ ਉਹਨਾਂ ਨੇ, ਨਾ ਕਿ ਮਾਸੂਮਾਂ ਦੇ ਉੱਤੇ ਕਹਿਰ ਕਰੋ।
ਹੂੰ
ਇਹ ਇਸਲਾਮ ਧਰਮ ਦੀ ਤੋਹੀਨ ਹੈ, ਅਵਗਿਆ ਹੈ, ਸਾਡਾ ਇਸਲਾਮ ਧਰਮ ਆਗਿਆ ਨਹੀਂ ਦਿੰਦਾ। ਤੇ ਉਹਨੇ ਜਦੋਂ ਹਾਅ ਦਾ ਨਾਅਰਾ ਮਾਰਿਆ, ਉਹ ਇਕੱਲਾ ਸੀ। ਉਹ ਦੱਸਦੇ ਆ ਵੀ ਜਦੋਂ ਉਹਦੀ ਇਕੱਲੇ ਦੀ ਨਾ ਸੁਣੀ, ਉਹ ਦੁਸ਼ਟ ਚੌਂਕੜੀ ਵਿੱਚੋਂ ਉੱਠ ਕੇ, ਇਹ ਸਭਾ ਦੇ ਵਿੱਚੋਂ ਉੱਠ ਕੇ, ਕਚਹਿਰੀ 'ਚੋਂ ਉੱਠ ਕੇ ਜਦੋਂ ਬਾਹਰ ਆਉਣ ਲੱਗਿਆ, ਉਹਨੇ ਫਿਰ ਤਿੰਨ ਵਾਰੀ ਕਿਹਾ, ਜ਼ੁਲਮ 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 ਕਰ ਰਹੇ ਹੋ। ਉਹ ਆ ਕੇ ਮਲੇਰਕੋਟਲੇ ਰਹਿਣ ਲੱਗ ਪਿਆ।
ਹੂੰ
ਤੇ ਮਹਾਰਾਜ ਕਹਿੰਦੇ ਇੱਕ ਮਲੇਰੀਅਨ ਕੀ ਜੜ ਇਹ ਅਵਰ ਤੁਰਕ ਸਾਹਿਬ ਦੇ, ਹੋਰ ਤੁਰਕ ਰਾਜ ਦਾ ਨਾਸ ਹੋਊ ਤੇ ਮਲੇਰਕੋਟਲੇ ਵਾਲੇ ਵੱਸਦੇ ਰਹਿਣਗੇ, ਅੱਜ ਵੀ ਵੱਸਦੇ ਆ ਇਹ ਸਰ।
ਹੂੰ ਉਹ ਵੀ ਜਾਣੀ ਵਾਰ ਇੱਥੋਂ ਹੀ ਦਿੱਤਾ ਜੀ ਜਿਹੜਾ ਮਹਾਰਾਜ ਨੇ।
ਹਾਂਜੀ, ਇੱਥੇ ਮਹਾਰਾਜ ਨੇ ਬਚਨ ਵਰ ਦਿੱਤਾ ਸੀ ਮਲੇਰਕੋਟਲੀਆਂ ਨੂੰ।
ਹਾਂ ਜੀ।
ਤੇ ਫਿਰ ਮਹਾਰਾਜ ਸਾਹਿਬ ਕਹਿੰਦੇ ਜਦੋਂ ਵਰਤਾਂਤ ਸੁਣਿਆ, ਸਾਰਾ ਵਾਕਿਆ ਸੁਣਿਆ, sirhind ਦਾ ਦਰਦ ਭਰੀ ਇਹ ਕਹਾਣੀ ਕਥਾ ਸੁਣੀ ਸਾਹਿਬਜ਼ਾਦਿਆਂ ਦੀ, ਤੇ ਗੁਰੂ ਮਹਾਰਾਜ ਜਦੋਂ ਕਾਹੀ ਦੇ ਬੂਟੇ ਦੀਆਂ ਜੜ੍ਹਾਂ ਪੱਟ ਰਹੇ ਸੀ ਤੀਰ ਦੀ ਨੋਕ ਨਾਲ, ਤੇ ਉਦੋਂ ਫਿਰ ਜਦੋਂ ਜੜ ਪੱਟ ਦਿੱਤੀ, ਕਾਹੀ ਦਾ ਬੂਟਾ ਪੱਟ ਕੇ ਉਹਦੀਆਂ ਜੜ੍ਹਾਂ ਕਾਸ ਨੂੰ ਕਰ ਦਿੱਤੀਆਂ। ਤੇ ਫਿਰ ਮਹਾਰਾਜ ਨੇ ਉੱਥੇ ਵੀ ਇਹ ਇਤਿਹਾਸ ਦੇ ਵਿੱਚ ਵਰਣਨ ਆਉਂਦਾ, ਬਚਨ ਆਉਂਦੇ ਆ ਸਤਿਗੁਰਾਂ ਦੇ ਸਨਮੁਖ, ਤੇ ਉੱਥੇ ਵੀ ਦੱਸਿਆ ਹਨ, ਜਿਵੇਂ ਜਿਮ ਇਸ ਕੀ ਜੜ ਉਖਾੜੀ ਤਥਾ ਤੁਰਕਨ ਕੀ ਬਿਨਸਾ ਸਾਰੀ, ਸਿੱਖ ਹਮਾਰੇ ਮਾਰੋ ਜਾਰਾ ਛੀਨ ਰਾ ਧਨ ਬਹਿਰ ਨਕਾਰਾ। ਗੁਰੂ ਸਾਹਿਬ ਕਹਿੰਦੇ ਮੇਰਾ ਖਾਲਸਾ ਆਊ, ਇਹ sirhind ਦੀ ਇੱਟ ਨਾ ਇੱਟ ਖੜਕਾਊ, ਇਹ ਦੁਸ਼ਟਾਂ ਨੂੰ ਸੋਧੂਗਾ, ਉਹਨਾਂ ਤੋਂ ਬਦਲਾ ਲਊਗਾ ਤੇ ਸਾਰਾ ਧਨ ਦੌਲਤ ਬਾਹਰ ਕੱਢ ਕੇ ਸਿੱਟਣਗੇ ਇਹਨਾਂ ਦਾ।
ਹੂੰ
ਤੇ ਜਿਮ ਇਸ ਕੀ ਜੜ ਉਖਾੜੀ ਤਥਾ ਤੁਰਕਨ ਕੀ ਬਿਨਸਾ ਸਾਰੀ। ਮਹਾਰਾਜ ਕਹਿੰਦੇ ਜਿਵੇਂ ਕਾਹੀ ਦੇ ਬੂਟੇ ਦੀਆਂ ਜੜ੍ਹਾਂ ਉਖਾੜ ਦਿੱਤੀਆਂ, ਪੱਟ ਦਿੱਤੀਆਂ, ਐ ਤਕਾਂ ਤੁਰਕ ਰਾਜ ਦਾ ਹੁਣ ਨਾਸ ਹੋ ਜਾਊਗਾ। ਤੁਰਕ ਰਾਜ ਨੂੰ ਨਾਸ ਹੋਣ ਦਾ ਬਚਨ ਵੀ ਇੱਥੇ ਹੀ ਕੀਤਾ ਹੈ।
ਜੀ।
ਉਸ ਤੋਂ ਬਾਅਦ ਤੁਰਕ ਰਾਜ ਇਹ ਹਿੰਦੁਸਤਾਨ ਦੀ ਧਰਤੀ ਤੋਂ ਖਤਮ ਹੋ ਗਿਆ। ਇਸ ਲਈ ਇਹ ਸਾਰਾ ਬਿਰਤਾਂਤ ਸਾਧ ਸੰਗਤ ਜੀ ਇਸ ਨਗਰ ਦਾ ਹੈ, ਲੰਮੇ ਜੜਪੁਰੇ ਦਾ। ਤੇ ਜਿੱਥੇ ਮਹਾਰਾਜ ਨੇ ਇਹ ਬਚਨ ਕੀਤੇ ਹੈ ਤੇ ਰਾਏ ਕੱਲੇ ਨੇ ਬੇਨਤੀ ਕੀਤੀ ਵੀ ਮਹਾਰਾਜ ਇਹ ਤੁਹਾਡਾ ਜਿਹੜਾ ਬਚਨ ਅਟਲ ਹੋਣਾ, ਇਹ ਤੁਰਕ ਰਾਜ ਖਤਮ ਹੋ ਜਾਣੇ ਆ, ਬੜਾ ਜ਼ੁਲਮ ਇਹਨਾਂ ਨੇ ਪਾਪ ਕੀਤਾ ਹੈ, ਮਾਸੂਮ ਬੱਚਿਆਂ ਨੂੰ ਨੀਹਾਂ ਵਿੱਚ ਚਿਣਿਆ ਗਿਆ ਜਿਉਂਦਿਆਂ ਨੂੰ, ਤੇ ਮੇਰੇ ਮੇਰੇ ਖਾਨਦਾਨ ਤੇ ਬਖਸ਼ਿਸ਼ ਕਰੋ, ਤੇ ਮੈਂ ਵੀ ਮੁਸਲਮਾਨੀ ਜਾਤੀ ਵਿੱਚੋਂ, ਮੇਰੇ ਤੇ ਕਿਰਪਾ ਕਰੋ ਮਹਾਰਾਜ, ਮੈਂ ਤਾਂ ਆਪ ਜੀ ਦਾ ਸ਼ਰਧਾਲੂ ਹਾਂ।
ਹੂੰ ਹੂੰ
ਰਾਏ ਕੱਲੇ ਦੀ ਮਹਾਰਾਜ ਕਹਿੰਦੇ ਨਹੀਂ ਰਾਏ, ਹੁਣ ਇੱਦਾਂ ਹੀ ਹੋਣਾ ਹੈ, ਪੁਰ sirhind ਮਾ ਪਾਪ ਘਨੇਰਾ, ਉੱਜੜ ਜਾਇਲਾ ਕਸ਼ਟ ਵਡੇਰਾ। ਜੇ sirhind ਦੇ ਅੰਦਰ ਐਡਾ ਵੱਡਾ ਕਹਿਰ ਹੋਇਆ, ਇਹ ਉੱਜੜੂ ਉੱਜੜ ਜਾਵੇਗਾ, ਇਹ ਹੁਣ ਰਹਿਣਾ ਨਹੀਂ ਹੈ। ਤੇ ਰਾਏ ਕੱਲੇ ਦੀਆਂ ਬੇਨਤੀਆਂ ਸੁਣ ਕੇ ਫਿਰ ਮਹਾਰਾਜ ਜੀ ਨੇ ਰਾਏ ਕੱਲੇ ਨੂੰ ਕਿਹਾ, ਚੰਗਾ ਫਿਰ ਲਿਆ, ਕਹਿੰਦੇ ਹੱਥ ਕਰ। ਉਹਨੇ ਹੱਥ ਕੀਤਾ ਆਪਣਾ ਤੇ ਉੱਤੇ ਰੁਮਾਲ ਰੱਖਿਆ। ਗੁਰੂ ਸਾਹਿਬ ਨੇ ਫਿਰ ਆਪਣੀ ਜਿਹੜੀ ਤਲਵਾਰ ਸੀ ਸ੍ਰੀ ਸਾਹਿਬ, ਉਹ ਰਾਏ ਕੱਲੇ ਨੂੰ ਬਖਸ਼ਿਸ਼ ਕਰ ਦਿੱਤੀ।
ਹੂੰ
ਰਾਏ ਕੱਲੇ ਦੇ ਹੱਥ ਤੇ ਰੱਖ ਕੇ ਇੱਕ ਰੇਹਲ, ਇੱਕ ਇਹ ਗੰਗਾ ਸਾਗਰ ਵੀ ਦੱਸਦੇ ਹਨ, ਤੇ ਇਹ ਚੀਜ਼ਾਂ ਮਹਾਰਾਜ ਨੇ ਦਿੱਤੀਆਂ। ਤੇ ਰਾਏ ਕੱਲੇ ਨੂੰ ਕਿਹਾ ਮਹਾਰਾਜ ਜੀ ਨੇ ਵੀ ਤਲਵਾਰ ਜਿਹੜੀ ਤੈਨੂੰ ਬਖਸ਼ਿਸ਼ ਕੀਤੀ ਹੈ, ਇਹ ਤਲਵਾਰ ਗੁਰੂ ਸਾਹਿਬ ਕਹਿੰਦੇ ਮੇਰਾ ਰੂਪ ਹੈ। ਜਿੰਨਾ ਚਿਰ ਤੱਕ ਤੂੰ, ਤੇਰਾ ਖਾਨਦਾਨ, ਤੁਸੀਂ ਅਦਬ ਸਤਿਕਾਰ ਸਰਧਾ ਭਾਵਨਾ ਰੱਖੋਗੇ, ਸਾਡਾ ਸਰੂਪ ਸਮਝ ਕੇ ਸ੍ਰੀ ਸਾਹਿਬ ਦਾ ਤਲਵਾਰ ਦਾ ਤੇਰਾ ਰਾਜ ਭਾਗ ਓਨਾ ਚਿਰ ਤੱਕ ਕਾਇਮ ਰਹੂਗਾ। ਜਦੋਂ ਕੋਈ ਬੇਅਦਬੀ ਕਰੂ ਤੇਰੀ ਪੀੜ੍ਹੀ 'ਚ ਉੱਠ ਕੇ ਫਿਰ ਖਤਮ ਹੋ ਜਾਊਗਾ। ਇਸੇ ਤਰ੍ਹਾਂ ਹੀ ਸਾਰਾ ਕੁਛ ਹੋਇਆ। ਸਾਧ ਸੰਗਤ ਜੀ, ਤਿੰਨ ਪੀੜ੍ਹੀਆਂ ਉਹਨਾਂ ਨੇ ਪੂਰਾ ਗੁਰੂ ਸਾਹਿਬ ਦੇ ਜਿਹੜੀਆਂ ਬਖਸ਼ਾਂ ਸੀ ਉਹਨੂੰ ਸੱਚਖੰਡ ਕਮਰਾ ਬਣਾ ਕੇ ਬਿਰਾਜਮਾਨ ਪਲੰਘ ਸਾਹਿਬ ਤੇ ਕਰਦੇ ਰਹੇ। ਦੋ ਟਾਈਮ ਧੂਪ ਬੱਤੀ ਸਰਧਾ ਭਾਵਨਾ ਰੱਖਦੇ, ਜਿਹੜੀ ਗੁਰੂ ਸਾਹਿਬ ਨੇ ਤਲਵਾਰ ਬਖਸ਼ਿਸ਼ ਕੀਤੀ ਸੀ ਉਹ ਪਲੰਘ ਸਾਹਿਬ ਦੇ ਉੱਪਰ ਬਿਰਾਜਮਾਨ ਕਰਦੇ ਸਨ।
ਜੀ,
ਜਦੋਂ ਚੌਥੀ ਪੀੜ੍ਹੀ ਵਿੱਚ ਰਾਏ ਕੱਲੇ ਦਾ ਪੋਤਾ ਆ ਕੇ ਗੱਦੀ ਤੇ ਬੈਠਾ, ਜਿਹੜੇ ਕਾਜੀ ਮਲਾਣੀ ਸੀ ਸਰਈ, ਜਿਹੜੇ ਕੱਟੜ ਸੀ ਮੁਸਲਮਾਨ, ਉਹਨਾਂ ਨੇ ਉਹਦੇ ਕੰਨ ਭਰ ਦਿੱਤੇ, ਤੂੰ ਕਾਫਰ ਹੈ, ਐਵੇਂ guru gobind singh ਸਿੱਖਾਂ ਦੇ ਦਸਵੇਂ ਗੁਰੂ ਦੀਆਂ ਚੀਜ਼ਾਂ ਨੂੰ ਮੰਨੀ ਜਾਂਦਾ, ਇਹਨਾਂ ਤਲਵਾਰਾਂ 'ਚ ਕੀ ਰੱਖਿਆ ਹੋਇਆ ਹੈ। ਉਹਨੂੰ ਨਾਸਤਕ ਬਣਾ ਦਿੱਤਾ। ਉਹ ਮਨਮੁਖ ਬਣ ਗਿਆ, ਨਾਸਤਕ ਹੋ ਕੇ ਉਹੀ ਨਾਸਤਕ ਹੋ ਕੇ ਉਹੀ ਤਲਵਾਰ ਜਿਹੜੀ ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੀ ਸੀ ਉਹ ਗਾਤਰੇ ਪਾ ਕੇ ਸ਼ਿਕਾਰ ਨੂੰ ਚੜ੍ਹ ਗਿਆ।
ਹੂੰ
ਜਦੋਂ ਸ਼ਿਕਾਰ ਦੇ ਮਗਰ ਘੋੜਾ ਦੁਰਾਇਆ ਦੌੜਾਇਆ, ਜਗਰਾਉਂ ਦੇ ਪਰਲੇ ਪਾਸੇ ਦੱਸਦੇ ਹਨ ਸ਼ੇਰਪੁਰਾ ਪਿੰਡ ਇਹ ਜਿਹੇ ਆਉਂਦੇ ਆ, ਸ਼ੇਰਪੁਰਾ ਕਲਾਂ, ਤੇ ਜੰਗਲ ਹੀ ਹੁੰਦਾ ਸੀ। ਤੇ ਜਦੋਂ ਘੋੜੇ ਤੋਂ ਉਹਨੇ ਸ਼ਿਕਾਰ ਦੇ ਵਾਰ ਕਰਨ ਲੱਗਿਆ, ਉਹੀ ਤਲਵਾਰ ਜਿਹੜੀ ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੀ ਸੀ, ਫਿਰ ਉਹ ਰਾਏ ਕੱਲੇ ਦੇ ਪੜੋਤਾ ਸੀ ਜਿਹੜਾ, ਉਹਦੇ ਆਪ ਦੀ ਵੱਜ ਗਈ। ਉਹ ਤਲਵਾਰ ਸ਼ਕਤੀ ਸੀ ਮਹਾਰਾਜ ਦੀ।
ਹੂੰ
ਉਹ ਤਲਵਾਰ ਦੇ ਨਾਲ ਜ਼ਖਮ ਹੋਏ, ਜ਼ਖਮੀ ਹੋਇਆ, ਘਾਇਲ ਹੋਇਆ। ਜਦੋਂ ਘੋੜੇ ਤੋਂ ਡਿੱਗਣ ਲੱਗਿਆ, ਘੋੜਾ ਇੰਨਾ ਤੇਜ਼ ਦੌੜਿਆ ਹੋਇਆ ਸੀ ਕਿ ਉਹਦਾ ਰਕਾਬ ਦੇ ਵਿੱਚ ਪੈਰ ਫਸ ਗਿਆ। ਪੈਰ ਫਸਿਆ ਤੇ ਘੋੜੇ ਨੇ ਘਸੀਟ ਕੇ ਉਹ ਮਾਰ ਦਿੱਤਾ, ਉਹ ਖਤਮ ਹੋ ਗਿਆ।
ਹੂੰ
ਉਦੋਂ ਬਾਅਦ ਪਾਕਿਸਤਾਨ ਬਣ ਗਿਆ, ਇਹ ਵੀ ਇੱਥੋਂ ਚਲੇ ਗਏ ਪਾਕਿਸਤਾਨ ਵਿੱਚ। ਗੰਗਾ ਸਾਗਰ ਨਿਸ਼ਾਨੀ ਤਾਂ ਅੱਜ ਵੀ ਗੁਰੂ ਸਾਹਿਬ ਦੀ ਉਹਨਾਂ ਦੇ ਕੋਲ ਹੈ।
ਅੱਜ ਵੀ ਸਾਡੇ ਇੱਕ ਮਾਸਟਰ ਇਤਿਹਾਸ ਬਹੁਤ ਵੱਡਾ ਲਿਖ ਰਹੇ ਆ, ਪੰਜ ਸੌ ਪੰਨੇ ਦਾ ਇੱਥੇ ਦਾ ਪਹਿਲਾਂ ਵੀ ਲਿਖਿਆ। ਡਾਕਟਰ ਮੇਜਰ ਸਿੰਘ ਜਿਹੜੇ ਵਿਕਟੋਰੀਆ ਰਹਿੰਦੇ ਆ ਕੈਨੇਡਾ ਵਿੱਚ, ਉਹ ਹੁਣ ਆਏ ਆ, ਛੇ ਸੱਤ ਮਹੀਨੇ ਇੱਥੇ ਰਹਿੰਦੇ ਆ। ਉਹ ਇੱਕ ਇਤਿਹਾਸ ਦੀ ਬੁੱਕ ਬਹੁਤ ਉਹਨਾਂ ਨੇ ਹਵਾਲੇ ਦਿੱਤੇ ਆ, ਪੁਰਾਤਨ ਇਤਿਹਾਸ, ਅੰਗਰੇਜ਼ਾਂ ਦਾ ਇਤਿਹਾਸ ਲਿਖਿਆ, ਉਹ ਵੀ ਵਿੱਚ ਦਿੱਤੇ ਹੈ। ਅਤੇ ਉਹਨਾਂ ਨੇ ਦੱਸਿਆ, ਪਰਸੋਂ ਹੀ ਸਾਨੂੰ ਮਿਲੇ, ਵੀ ਜਿਹੜਾ ਗੰਗਾ ਸਾਗਰ ਸੀ, ਕੈਨੇਡਾ ਦੇ ਵਿੱਚ ਵੀ ਆਮ ਲੋਕ ਪੁੱਛਦੇ ਆ ਹੋਰ ਥਾਵਾਂ 'ਤੇ ਵੀ ਇਹ ਗੰਗਾ ਸਾਗਰ ਗੁਰੂ ਸਾਹਿਬ ਦੇ ਕੋਲ ਕਿੱਥੋਂ ਆਇਆ, ਉਹ ਕਿਵੇਂ ਆਇਆ।
ਹੂੰ
ਇਹ ਸਵਾਲ ਕਰਦਾ ਅਗਲਾ ਵੀ ਗੁਰੂ ਸਾਹਿਬ ਨੇ ਗੰਗਾ ਸਾਗਰ ਕਿੱਥੋਂ ਆਇਆ। ਤੇ ਉਹ ਫਿਰ ਦੱਸਿਆ ਵੀ ਜਿਹੜਾ ਮੋਹੀ ਦੇ ਮਿਸਤਰੀ ਸੀ ਲੁਹਾਰ, ਉਹ ਟਾਈਮ 'ਤੇ ਜਿਨ੍ਹਾਂ ਨੇ ਮੁੰਦਰੀ ਕੱਟੀ ਸੀ ਮਹਾਰਾਜ ਦੀ, ਕਿਉਂਕਿ ਪੋਹ ਦਾ ਮਹੀਨਾ ਸੀ, ਉਂਗਲਾਂ ਵੀ ਸੁੱਜ ਗਈਆਂ ਸੀ, ਆਪਾਂ ਵੀ ਨੰਗੇ ਪੈਰੀ ਤੁਰੇ ਫਿਰਿਆ, ਨੰਗੀ ਹੱਥ ਸੋਜਾ ਹੋ ਜਾਂਦਾ ਹੈ ਠੰਡ ਦਾ ਮੌਸਮ।
ਜੀ,
ਤੇ ਉਹ ਮੁੰਦਰੀ ਮੁੰਦਰ ਸੀ ਜਿਹੜੀ ਉਹ ਲੁਹਾਰ ਨੂੰ ਸੱਦ ਕੇ ਮਹਾਰਾਜ ਨੇ ਕਟਾਈ ਸੀ। ਅੱਜ ਵੀ ਉਹ ਪਿੰਡ ਆਪਣੇ ਇੱਥੇ ਭੰਮੀਪੁਰਾ ਕਲਾਂ ਉਹਨਾਂ ਦੇ ਘਰ ਦੇ ਵਿੱਚ ਮੌਜੂਦ ਹੈ, ਰੱਖੀ ਹੋਈ ਹੈ ਸੱਲਾ। ਤੇ ਉਹ ਫਿਰ ਕਹਿੰਦੇ ਆ ਵੀ ਜਵਾਲਾ ਸਿੰਘ ਉਹਦਾ ਨਾਂ ਸੀ, ਵੱਡਾ ਬਜ਼ੁਰਗ ਜਿਹੜਾ ਸੀ, ਜਿਹੜਾ ਗੁਰੂ ਸਾਹਿਬ ਨੇ ਉਹਨਾਂ ਨੇ ਉਹ ਸੱਲਾ ਕੱਟਿਆ ਤੇ ਉਹ ਜਿਹੜਾ ਗੰਗਾ ਸਾਗਰ ਸੀ, ਲੋਟਾ ਸੀ ਉਹ ਉਹ ਫਿਰ ਇਹ ਦੱਸਦੇ ਹਨ ਵੀ ਜਿਹੜਾ ਇਹ ਗੰਗਾ ਸਾਗਰ ਸੀ, ਇਹ ਜਿਹੜਾ ਮੋਹੀ ਦੇ ਮਿਸਤਰੀ ਸੀ ਲੋਹਾਰ ਬਾਬਾ ਜਵਾਲਾ ਸਿੰਘ, ਉਹਨਾਂ ਨੇ ਹੀ ਗੁਰੂ ਸਾਹਿਬ ਨੂੰ ਭੇਟ ਕਰ ਦਿੱਤਾ ਸੀ ਮੋਹੀ ਪਿੰਡ ਤੋਂ ਹੀ ਇਹ ਗੰਗਾ ਸਾਗਰ ਗੁਰੂ ਸਾਹਿਬ ਨੂੰ ਮਿਸਤਰੀ ਜਵਾਲਾ ਸਿੰਘ ਹੋਣਾ ਨੇ ਗੁਰੂ ਸਾਹਿਬ ਨੂੰ ਦਿੱਤਾ ਸੀ।
ਜੀ। ਜੀ, ਜੀ।
ਉਸੇ ਵਿੱਚ ਹੀ ਔਸਰ ਝੋਟੀ ਦੁੱਧ ਚੁਆਈ ਦੋ ਸੌ ਅਠਾਸੀ ਉਹਦੇ ਵਿੱਚ ਸੇਕ ਹਨ ਅਸੀਂ ਵੀ ਉਹ ਗੰਗਾ ਸਾਗਰ ਦੇ ਦਰਸ਼ਨ ਕੀਤੇ ਆ।
ਜੀ।
ਪਾਕਿਸਤਾਨ ਗੁਰਧਾਮਾਂ ਦੀ ਯਾਤਰਾ ਦੇ ਸਮੇਂ ਵੀ ਅਸੀਂ ਉਹਨਾਂ ਦੇ ਘਰੇ ਗਏ ਸਨ ਲਾਹੌਰ ਕੋਠੀ 'ਚ ਜਿਨ੍ਹਾਂ ਦੇ ਕੋਲੇ ਗੰਗਾ ਸਾਗਰ ਹੈ, ਅਜੀਜ਼ ਉੱਲਾ ਖਾਨ ਨੌਵੀਂ ਪੀੜ੍ਹੀ 'ਤੇ ਆ ਰਾਏ ਕੱਲੇ ਦੇ, ਅੱਜ ਉਹ ਕੈਨੇਡਾ 'ਚ ਰਹਿੰਦੇ ਆ।
ਜੀ।
ਕੈਨੇਡਾ ਦੇ ਵਿੱਚ ਹੀ ਉੱਥੇ ਉਹਨਾਂ ਗੰਗਾ ਸਾਗਰ ਰੱਖਿਆ ਹੋਇਆ ਹੈ, ਦਰਸ਼ਨ ਕਰਾਉਂਦੇ ਆ। ਤੇ ਇਸ ਸਥਾਨਾਂ 'ਤੇ ਇਸ ਸਥਾਨ 'ਤੇ ਮਹਾਰਾਜ ਨੇ ਜਿੱਥੇ ਵਰ ਵੀ ਦਿੱਤੇ ਆ ਤੇ ਅਨੇਕਾਂ ਮਹਾਰਾਜ ਨੇ ਕੌਤਕ ਕੀਤੇ ਆ। ਤੇ ਰਾਏ ਕੱਲੇ ਦੀ ਦੱਸਦੇ ਹਨ ਤਿੰਨ ਸੌ ਘੋੜ ਸਵਾਰ ਫੌਜ ਉਹ ਗੁਰੂ ਸਾਹਿਬ ਦੇ ਨਾਲ ਰਹਿੰਦੀ ਸੀ ਉਹ ਟਾਈਮ 'ਤੇ ਉਹਨਾਂ ਦੇ ਤੰਬੂ ਲਾਏ ਹੁੰਦੇ ਸੀ ਉੱਥੇ।
ਜੀ ਜੀ।
ਕੱਲੇ ਆਣਾ ਜਗ੍ਹਾ ਦਾ ਨਾਂ ਵੱਜਦਾ, ਮਾਹੀ ਆਣਾ, ਕੱਲੇ ਆਣਾ ਖੇਤਾਂ ਦੇ ਨਾਂ ਵੱਜਦੇ ਇੱਥੇ ਪਿੰਡ ਦੇ ਵਿੱਚ, ਪਿੰਡ ਤੋਂ ਬਾਹਰ ਵੀ ਇੱਥੇ ਰਾਏ ਕੱਲੇ ਦੀ ਫੌਜ ਦੇ ਤੰਬੂ ਹੁੰਦੇ ਸਨ।
ਜੀ।
ਤੇ ਇਸ ਬਾਤ 'ਤੇ ਸਾਧ ਸੰਗਤ ਜੀ, ਇੱਥੇ ਬਹੁਤ ਮਹਾਰਾਜ ਨੇ ਬਖਸ਼ਾਂ ਰਹਿਮਤਾਂ ਕੀਤੀਆਂ ਹਨ। ਤੇ ਇਹ ਸਾਰਾ ਇਤਿਹਾਸ ਜਿਹੜਾ ਹੈ ਇਹ ਲੰਮੇ ਜੜਪੁਰੇ ਪਿੰਡ ਦਾ ਹੈ ਅਤੇ ਇਸ ਸਥਾਨ 'ਤੇ ਮਹਾਰਾਜ ਨੇ ਭਾਗ ਲਾਏ ਹੈ, ਜਿੱਥੇ ਇੱਕੀ ਦਿਨ ਮਹਾਰਾਜ ਜੀ ਬਿਰਾਜੇ ਹੈ। ਇਹਨਾਂ ਦਿਨਾਂ ਵਿੱਚ ਗੁਰੂ ਸਾਹਿਬ ਇੱਥੇ ਹੀ ਠਹਿਰੇ ਸਨ। ਇੱਥੋਂ ਸੱਤ ਮਾਘ ਅਤੇ ਵੀਹ ਜਨਵਰੀ ਨੂੰ ਸਤਾਰਾਂ ਸੌ ਇਕਾਹਠ ਦੇ ਵਿੱਚ ਮਹਾਰਾਜ ਅੱਗੇ ਦੀਨੇ ਕਾਂਗੜ ਨੂੰ ਚਾਲੇ ਪਾਏ ਸਨ। ਇੱਥੇ ਹਰ ਸਾਲ ਅਠਾਰਾਂ, ਉੱਨੀ, ਵੀਹ ਜਨਵਰੀ ਦਾ ਗੁਰੂ ਸਾਹਿਬ ਦੇ ਇੱਥੇ ਆਉਣ ਦੀ ਖੁਸ਼ੀ ਵਿੱਚ, ਚਰਨ ਪਾਉਣ ਦੀ ਖੁਸ਼ੀ ਵਿੱਚ ਹਰ ਸਾਲ ਅਠਾਰਾਂ, ਉੱਨੀ, ਵੀਹ ਜਨਵਰੀ ਦਾ ਬਹੁਤ ਵੱਡਾ ਜੋੜ ਮੇਲਾ ਮਨਾਇਆ ਜਾਂਦਾ ਹੈ। ਅਤੇ ਇਹ ਕਰਕੇ ਮਹਾਰਾਜ ਨੇ ਕਿਰਪਾ ਕੀਤੀ ਹੈ, ਪ੍ਰਭਾਤ ਫੇਰੀਆਂ ਹੁੰਦੀਆਂ ਭਾਈ। ਅਤੇ ਇਹ ਮਹਾਨ ਅਸਥਾਨ ਹੈ ਗੁਰੂ ਮਹਾਰਾਜ ਸਾਹਿਬ ਜੀ ਦਾ। ਇਹ ਜਿਹੜਾ ਸਰੋਵਰ ਹੈ ਬਣਿਆ ਹੋਇਆ, ਦੱਸਦੇ ਹਨ ਵੀ ਮਾਘੀ ਵਾਲੇ ਦਿਨ ਮਹਾਰਾਜ ਇੱਥੇ ਹੀ ਸੀ, ਕਿਉਂਕਿ ਮਾਘੀ ਦਾ ਦਿਹਾੜਾ ਮੁਕਤਸਰ ਦੀ ਧਰਤੀ 'ਤੇ ਭਾਵੇਂ ਮਨਾਇਆ ਜਾਂਦਾ ਨੇ, ਪੰਥ ਨੇ ਇਕੱਠੇ ਹੋ ਕੇ ਉਹ ਫੈਸਲਾ ਲਿਆ ਹੋਇਆ ਹੈ, ਪਰ ਮਾਘੀ ਨੂੰ ਤਾਂ ਮਹਾਰਾਜ ਇਹ ਜਗ੍ਹਾ 'ਤੇ ਸਨ ਇੱਥੇ ਹੀ।
ਜੀ।
ਅਤੇ ਜਿਹੜਾ ਮੁਕਤਸਰ ਸਾਹਿਬ ਦਾ ਜੰਗ ਸੀ ਉਹ ਚੌਵੀ ਵਿਸਾਖ ਨੂੰ ਹੋਇਆ ਸੀ, ਵਿਸਾਖ ਦੇ ਮਹੀਨੇ ਵਿੱਚ।
ਹੂੰ ਜੀ।
ਅਤੇ ਇਹ ਮਾਘੀ ਵਾਲੇ ਦਿਨ ਗੁਰੂ ਸਾਹਿਬ ਨੇ ਜਿਹੜਾ ਸ ਸਰੋਵਰ ਬਣੇ ਹੋਇਆ ਇੱਥੇ, ਸਰੋਵਰ ਦੇ ਵਿੱਚੋਂ ਪੰਜ ਉਂਜਲ ਮਹਾਰਾਜ ਨੇ ਆਪਣੇ ਬੁੱਕ ਕਰ ਕਮਲਾਂ ਦੇ ਨਾਲ ਪੰਜ ਬੁੱਕ ਮਿੱਟੀ ਦੇ ਕੱਢੇ।
ਜੀ।
ਪੰਜ ਬੁੱਕ ਮਿੱਟੀ ਦੇ ਕੱਢ ਕੇ ਗੁਰੂ ਦਸਵੇਂ ਪਾਤਸ਼ਾਹ ਜੀ ਨੇ ਜਦੀ ਗਾਬ ਕੱਢੀ ਢਾਬ ਦੇ ਵਿੱਚੋਂ, ਉਦੋਂ ਕੱਚੀ ਢਾਬ ਹੁੰਦੀ ਸੀ, ਇੱਥੇ ਇਸ਼ਨਾਨ ਪਾਣੀ ਗੁਰੂ ਸਾਹਿਬ ਕਰਦੇ ਰਹੇ ਹੈ। ਅਤੇ ਉਹਨਾਂ ਦੇ ਨਾਲ ਭਾਈ ਦਇਆ ਸਿੰਘ, ਭਾਈ ਧਰਮ ਸਿੰਘ, ਭਾਈ ਮਾਨ ਸਿੰਘ ਇਸ਼ਨਾਨ ਪਾਣੀ ਕਰਦੇ ਰਹੇ ਸਰੋਵਰ 'ਚ, ਢਾਬ ਦੇ ਵਿੱਚ।
ਜੀ।
ਅਤੇ ਮਹਾਰਾਜ ਨੇ ਪੰਜ ਪੰਜ ਬੁੱਕ, ਪੰਜ ਪੰਜ ਉਂਜਲ ਕੱਢ ਕੇ ਅਤੇ ਇਸ ਜਗ੍ਹਾ ਦਾ ਨਾਂ ਪੰਜੂਆਣਾ ਸਾਹਿਬ ਰੱਖਿਆ ਹੈ।
ਹੂੰ
ਇਹ ਗੁਰੂ ਸਾਹਿਬ ਨੇ ਆਪ ਹੀ ਇਹ ਪੰਜੂਆਣਾ ਸਾਹਿਬ ਢਾਬ ਦਾ ਨਾਂ ਰੱਖਿਆ ਸੀ ਅਤੇ ਮਹਾਰਾਜ ਕਹਿੰਦੇ ਗੁਰੂ ਸਰ ਬਣ ਜਾਵੇਗਾ।
ਜੀ।
ਇਹ ਕਰਕੇ ਮਹਾਨ ਤੀਰਥ ਜਿਹੜਾ ਹੈ ਗੁਰੂ ਸਾਹਿਬ ਨੇ ਆਪਣੇ ਹੀ ਕਰ ਕਮਲਾਂ ਦੇ ਨਾਲ ਇਹਨੂੰ ਪ੍ਰਗਟ ਕੀਤਾ ਹੈ। ਇਹ ਕਰਕੇ ਸਾਧ ਸੰਗਤ ਜੀ, ਅੱਜ ਵੀ ਉਹ ਜੰਡ ਸਾਹਿਬ ਮੌਜੂਦ ਖੜ੍ਹੇ ਹੈ, ਜਿਹਦੇ ਉੱਪਰ ਦੇਖਿਆ ਸੀ ਵੀ ਨੂਰਾ ਮਾਹੀ ਕਿਤੇ ਆਉਂਦਾ ਹੋਵੇ। ਅਤੇ ਇੱਥੇ ਦਾ ਇਹ ਇਤਿਹਾਸ ਹੈ ਜੋ ਆਪ ਸੰਗਤਾਂ ਨੂੰ ਭਾਈ ਸੁਣਾਇਆ ਗਿਆ ਹੈ। ਗੁਰੂ ਪਿਆਰੇ ਸਿੰਘਾਂ ਨੇ ਕਿਹਾ ਵੀ ਚੰਗੀ ਤਰ੍ਹਾਂ ਸੁਣਾਓ ਵੀ ਆਪਾਂ ਸਾਰੇ ਲੋਕਾਂ ਨੂੰ ਪਤਾ ਲੱਗ ਜਾਂਦਾ ਹੈ ਦੂਰੋਂ ਨੇੜਿਓਂ, ਕਿਉਂਕਿ ਬਹੁਤ ਸੰਗਤਾਂ ਨੂੰ ਇਸ ਇਤਿਹਾਸ ਦਾ, ਇਤਿਹਾਸਕ ਸਥਾਨ ਦਾ ਪਤਾ ਨਹੀਂ ਹੈ। ਇੱਕ ਤਾਂ ਇਹ ਇਤਿਹਾਸਕ ਸਥਾਨ ਜਿਹੜਾ ਗੁਰਦੁਆਰਾ ਪੰਜੂਆਣਾ ਸਾਹਿਬ ਲੰਮੇ ਜੜਪੁਰੇ ਪੇਂਡੂ ਇਲਾਕੇ ਵਿੱਚ, ਪਿੰਡ ਵਿੱਚ ਆਉਣ ਕਰਕੇ ਅਤੇ ਮੇਨ ਰੋਡਾਂ ਤੋਂ ਦੂਰ ਕਰਕੇ ਸੰਗਤਾਂ ਨੂੰ ਪਤਾ ਵੀ ਨਹੀਂ ਲੱਗਦਾ ਹੈ ਵੀ ਮੇਨ ਰੋਡ ਨੇੜੇ ਨਹੀਂ ਹੈ, ਮੇਨ ਰੋਡਾਂ ਤੋਂ ਤਿੰਨ ਤਿੰਨ ਕਿਲੋਮੀਟਰ ਦੂਰ ਹੈ ਅਤੇ ਦੂਰ ਹੋਣ ਕਰਕੇ ਸੰਗਤਾਂ ਨੂੰ ਨਹੀਂ ਜਾਣਕਾਰੀ ਹੁੰਦੀ। ਪਰ ਆਹ ਚਾਨਣ ਦੇ ਨਾਲ ਜਿਹੜਾ ਇਹਨਾਂ ਨੇ ਪਾਉਣਾ ਵਿੱਚ, ਇਹਦੇ ਨਾਲ ਜਿਨ੍ਹਾਂ ਨੂੰ ਨਹੀਂ ਪਤਾ ਹੈ ਉਹਨਾਂ ਨੂੰ ਵੀ ਪਤਾ ਲੱਗਦਾ, ਉਹ ਵੀ ਫਿਰ ਇਸ ਸਥਾਨ 'ਤੇ ਦਰਸ਼ਨ ਕਰਨ ਆਉਂਦੇ ਆ ਭਾਈ। ਇਹ ਬੇਨਤੀ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਬਾਬਾ ਜੀ, ਤੁਸੀਂ ਬੜਾ ਇਤਿਹਾਸ ਸੁਣਾਇਆ।
ਹੋਰ ਵੀ ਬਾਬਾ ਜੀ?
ਤੇ ਇੱਕ ਮੈਂ ਜ਼ਰੂਰ ਸਾਨੂੰ ਦੱਸਿਓ ਵੀ ਇੱਥੋਂ ਫਿਰ ਪਾਤਸ਼ਾਹ ਅੱਗੇ ਕਿੱਧਰੋਂ ਜਾਂਦੇ ਨੇ, ਦੀਨਾ ਕਾਂਗੜ ਜਾਂਦੇ ਨੇ ਜਾਂ ਮੁਕਤਸਰ ਵੱਲ ਨੂੰ ਜਾਂਦੇ ਨੇ ਜੀ?
ਹਾਂਜੀ, ਅੱਗੇ ਇੱਥੇ ਜਦੋਂ ਗੁਰੂ ਸਾਹਿਬ ਇਹ ਲੰਮੇ ਜੜਪੁਰੇ ਦੀ ਧਰਤੀ ਤੋਂ ਸਵੇਰਿਓਂ ਮਹਾਰਾਜ ਜੀ ਨੇ ਚਾਲੇ ਪਾਏ।
ਹੂੰ
ਸਭ ਤੋਂ ਪਹਿਲਾਂ ਦੀਨੇ ਕਾਂਗੜੀ ਮਹਾਰਾਜ ਜੀ ਇੱਥੋਂ ਗਏ ਆ, ਕਿਉਂਕਿ ਇੱਥੋਂ ਚੱਲਦੇ ਹੋਏ ਗੁਰੂ ਸਾਹਿਬ ਪਹਿਲਾਂ ਮਹਿਦੀਆਣਾ ਸਾਹਿਬ ਕੁਝ ਸਮਾਂ ਰੁਕੇ ਆ, ਐ ਨਹੀਂ ਵੀ ਉੱਥੇ ਰਿਹਾ, ਕੁਝ ਸਮਾਂ ਰੁਕੇ।
ਜੀ ਜੀ ਜੀ
ਉਸ ਤੋਂ ਬਾਅਦ ਚੱਕਰ ਤੇ ਤਖਤੂਪੁਰਾ, ਤਖਤੂਪੁਰੇ ਵੀ ਤਾਂ ਤਿੰਨ ਪਾਤਸ਼ਾਹੀਆਂ ਦੇ ਸਥਾਨ ਹੈ, ਗੁਰੂ ਨਾਨਕ ਦੇਵ ਮਹਾਰਾਜ ਜੀ ਦਾ, ਗੁਰੂ ਹਰਗੋਬਿੰਦ ਸਾਹਿਬ ਜੀ ਦਾ, guru gobind singh ਜੀ ਦਾ।
ਜੀ ਜੀ।
ਤਿੰਨ ਪਾਤਸ਼ਾਹੀਆਂ ਨੇ ਤਖਤੂਪੁਰੇ ਨਗਰ ਵਿੱਚ ਚਰਨ ਪਾਏ ਹੈ। ਤਖਤੂਪੁਰੇ ਤੋਂ ਫੇਰ ਮਹਾਰਾਜ ਜੀ ਮਧੇ ਗਏ ਹੈ, ਜਿੱਥੇ ਪਾਕਾਸਰ ਗੁਰਦੁਆਰਾ ਸਾਹਿਬ ਆ ਮਹਾਰਾਜ ਜੀ ਦਾ।
ਜੀ।
ਸੈਦੋ ਤੇ ਮਧੇ ਦੋ ਪਿੰਡਾਂ ਦੇ ਉਹ ਵਿਚਾਲੇ ਗੁਰਦੁਆਰਾ ਸਾਹਿਬ ਹੈ, ਪਾਕਾਸਰ ਗੁਰਦੁਆਰਾ ਸਾਹਿਬ।
ਜੀ।
ਮਧੇ ਤੋਂ ਹੁੰਦੇ ਹੋਏ ਗੁਰੂ ਸਾਹਿਬ ਫਿਰ ਸਿੱਧੇ ਦੀਨੇ ਕਾਂਗੜ ਗਏ ਆ।
ਜੀ।
ਉੱਥੇ ਭਾਈ ਲਖਮੀਰ, ਭਾਈ ਸਮੀਰ ਤੇ ਭਾਈ ਤਖਤਮਲ, ਇਹ ਤਿੰਨ ਭਰਾ ਸਨ। ਭਾਈ ਲਖਮੀਰ, ਭਾਈ ਸਮੀਰ, ਇਹਨਾਂ ਦੇ ਕੋਲ ਗੁਰੂ ਸਾਹਿਬ ਜਾ ਕੇ ਠਹਿਰੇ ਆ।
ਜੀ
ਉੱਥੇ ਫਿਰ ਤਿੰਨ ਮਹੀਨੇ ਗੁਰੂ ਸਾਹਿਬ ਦੀਨੇ ਕਾਂਗੜ ਦੀ ਧਰਤੀ ਤੇ ਰਹੇ, ਜਿੱਥੇ ਜ਼ਫਰਨਾਮਾ ਲਿਖ ਕੇ ਔਰੰਗਜ਼ੇਬ ਨੂੰ ਭੇਜਿਆ ਤੇ ਉਹਨੂੰ ਖਤਮ ਕੀਤਾ। ਉਹ ਜ਼ਫਰਨਾਮਾ ਪੜ੍ਹ ਕੇ ਉਹਦਾ ਜਿਹੜਾ ਅੰਤ ਦਾ ਸਮਾਂ ਅੰਤ ਹੋ ਗਿਆ ਸੀ ਤੇ ਉਹ ਜ਼ਫਰਨਾਮਾ ਪੜ੍ਹਦਾ ਪੜ੍ਹਦਾ ਹੀ, ਸੁਣਦਾ ਸੁਣਦਾ ਹੀ ਖਤਮ ਹੋ ਗਿਆ ਸੀ। ਇਹ ਜ਼ਫਰਨਾਮਾ ਦੀਨੇ ਕਾਂਗੜ ਦੀ ਧਰਤੀ ਤੇ ਮਹਾਰਾਜ ਨੇ ਲਿਖਿਆ ਸੀ। ਇਹ ਕਰਕੇ ਵੀ ਦੱਸਦੇ ਹਨ ਕੁਛ ਬੰਦ ਗੁਰੂ ਸਾਹਿਬ ਨੇ ਇੱਥੇ ਵੀ ਲਿਖ ਦਿੱਤੇ ਸਨ ਜ਼ਫਰਨਾਮੇ ਦੇ।
ਜੀ
ਇੱਕ ਗੁਰੂ ਸਾਹਿਬ ਨੇ ਫਤਿਹਨਾਮਾ ਲਿਖਿਆ ਸੀ।
ਜੀ।
ਉਹ ਫਤਿਹਨਾਮਾ ਇੱਕ ਚਿੱਠੀ ਸੀ। ਫਤਿਹਨਾਮਾ ਗੁਰੂ ਸਾਹਿਬ ਨੇ ਔਰੰਗਜ਼ੇਬ ਨੂੰ ਇਹ ਜਗ੍ਹਾ ਤੋਂ ਭੇਜਿਆ ਸੀ, ਲੰਮੇ ਜੜਪੁਰੇ ਦੀ ਧਰਤੀ ਤੋਂ। ਇੱਕ ਇਹ ਜ਼ਫਰਨਾਮਾ ਭੇਜਿਆ ਸੀ ਭਾਈ ਦਇਆ ਸਿੰਘ, ਭਾਈ ਧਰਮ ਸਿੰਘ ਹੁਣਾਂ ਦੇ ਹੱਥ ਵਿੱਚ।
ਜੀ।
ਇੱਕ ਫਤਿਹਨਾਮਾ ਚਿੱਠੀ ਭੇਜੀ ਸੀ ਮਹਾਰਾਜ ਨੇ, ਉਹਦਾ ਨਾਂ ਫਤਿਹਨਾਮਾ ਆਉਂਦਾ ਹੈ।
ਹੂੰ
ਉਹ ਲੰਮੇ ਜੜਪੁਰੇ ਦੀ ਧਰਤੀ ਤੋਂ ਹੀ ਭੇਜੀ ਗਈ ਸੀ। ਤੇ ਇਹ ਕਰਕੇ ਸਾਧ ਸੰਗਤ ਜੀ ਇੱਥੋਂ ਫਿਰ ਮਹਾਰਾਜ ਅੱਗੇ ਦੀਨੇ ਕਾਂਗੜ ਇਹਨਾਂ ਪਿੰਡਾਂ ਵਿੱਚ ਦੀ ਹੁੰਦੇ ਹੋਏ ਫਿਰ ਹੋਰ ਜਿਹੜੇ ਪਿੰਡ ਆਦਿਕ ਆਉਂਦੇ ਆ, ਭਾਈ ਭਗਤਾ ਹੋ ਗਿਆ ਤੇ ਹੋਰ ਢਿੱਲੋਂ ਤੇ ਸਾਰਾ ਫਿਰ ਮਹਾਰਾਜ ਜੀ ਉੱਥੇ ਮੁਕਤਸਰ ਦੀ ਧਰਤੀ ਤੇ ਪਹੁੰਚੇ।
ਇਸ ਤਰ੍ਹਾਂ ਫਿਰ ਪੰਜਾਬ ਦੀ ਸਰਹੱਦ ਤੋਂ ਬਾਹਰ ਚਲੇ ਜਾਂਦੇ ਜੀ।
ਇਹ ਇਤਿਹਾਸ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਇੰਨਾ।